ਟਰੈਕਟਰ ਹੁਣ ਆਏ ਨੇ। ਸਾਰੀ ਦੁਕਾਨ। ਉਹ ਟਰੈਕਟਰ ਆਉਂਦੇ ਏਰੀਏ ਤੋਂ ਵੀ ਆਏ ਨੇ।
ਉਹ ਟਰੈਕਟਰ ਪਰਲੇ ਪਾਸੇ ਵੀ ਲੱਗੇ ਹੋਏ।
ਪਰਲੇ ਪਾਸੇ ਵੀ ਟਰੈਕਟਰ
ਤੇ ਪਰਲੇ ਪਾਸੇ ਨੇ ਉਧਰ ਵੇਖ ਕਿੰਨੇ ਦਾ ਲੱਗਣਾ ਹੋਇਆ ਪਰਲੇ ਦਾ ਘੁਮਾ।
ਉਹ ਪਰਲੇ ਪਾਸੇ ਵੀ ਟਰੈਕਟਰ
ਬਾਬਾ ਚੜਾਏਗਾ ਮਿੱਟੀ ਮੁੱਟੀ ਨਹੀਂ ਮਿਲਦਾ।
ਬਸ ਇੱਥੇ ਮਿਲਦਾ।
ਉਹ ਭਰਦਾ ਆ, ਉਹ ਟਰੈਕਟਰ ਤੋਂ ਲਗਾ ਲਾ, ਉਹ ਭਰ ਦੇ ਜਵਾਬ ਨਾਲ।
ਦੇਖੀ ਚੱਲਦਾ ਪਿਆ ਕਿ?
ਹਾਂ, ਚੱਲਦਾ ਪਿਆ।
ਇਹ ਸ਼ੁਤਰਾਣੇ ਦੇ ਨੇੜੇ ਲੱਗਦਾ ਘੱਗਰ ਆ, ਉੱਥੇ ਸੇਵਾ ਚੱਲ ਰਹੀ ਹੈ। ਕੇਲਿਆਂ ਦੀ ਸੇਵਾ ਚੱਲ ਰਹੀ ਹੈ, ਕੇਲੇ ਤੇ ਕੇਲਾ ਚੜਿਆ ਪਿਆ।
ਚਲੋ Waheguru ਜੀ।
ਇਧਰੋਂ ਨੀਵਾਂ ਹੋਈ ਜਾਂਦਾ ਈ।
ਕੋਈ ਨਹੀਂ, ਲਾਈਵ ਹੀ ਏ। ਇੱਥੇ ਜੀ ਪਿਆ ਦੇ, ਪਹਿਲਾਂ ਉੱਥੇ ਪੀ ਲਿਆ ਨਵੇਂ ਥਾਂ ਤੇ।
ਉਹ ਹੈਗਾ ਕਿ ਨਿਬੇੜ ਆਇਓ ਕੰਮ?
ਨਿਬੇੜਿਆ ਆ।
ਉਹਨਾਂ ਵਾਲੀ ਨਾ ਕਰੀਂ ਅੱਜ।
ਪਾਣੀ ਪਹਿਲਾਂ ਨਾਲੋਂ 2 ਫੁੱਟ ਵੱਧ ਚੁੱਕਿਆ ਜੀ।
ਆ ਮੋਟਰ ਉੱਧਰ ਵੜ ਗਈ।
ਭਾ
ਹਾਂ ਬਾਜੀ ਲਵਾਣੀ ਆ ਸਾਡੀ।
ਭਾ ਡਿੱਗਣਾ ਹੀ
ਮੈਂ ਘਰੇ ਵੀ ਨਹੀਂ ਦੱਸ ਕੇ ਆਇਆ।
ਲਾਈਵ ਚੱਲ ਰਿਹਾ ਵੀਰੇ ਉਧਰ ਆ।
ਤੇ ਪਤਾ ਫਿਰ
ਹਾਂ
ਲਾਈਵ ਡਿੱਗਣਾ।
ਥੱਲੇ ਉਤਰ ਕੇ ਵਹਾ ਗਿਆ ਸਾਰਾ ਤੁਰ ਕੇ, ਜਾ ਭੱਜ ਜਾ।
ਆ ਵੇਖੋ ਜੀ, ਇਹ ਮੈਨੂੰ ਕਹਿੰਦਾ ਪਿਆ ਥੱਲੇ ਉਤਰ ਜਾ।
ਉਹ ਨਹੀਂ ਜਾ ਤੁਸੀਂ, ਉਹ ਵੇਖੋ ਬਾਬੇ ਸੇਵਾ ਕਰਨ ਆਏ ਨੇ, ਉਹ ਲਈ ਜਾਂਦੇ ਨੇ। ਜਾ ਕੋਈ ਖਾਣ ਪੀਣ ਨੂੰ ਵੀ ਦਿੰਦੇ ਆ ਤੈਨੂੰ ਉੱਥੇ, ਜਾਊਗਾ ਖਾਣ ਨੂੰ।
ਇੱਧਰ ਯੂਟਿਊਬਰ ਮਨਪ੍ਰੀਤ ਸਿੰਘ ਭਿੰਡਰ, ਭਿੰਡਰ ਫਾਰਮਰ ਟੀਵੀ ਵੀ ਪਹੁੰਚ ਚੁੱਕੇ ਨੇ ਪਰਲੇ ਮਗਰਾਟ ਤੇ। ਇੱਧਰ ਦੇਸੀ ਮਕੈਨਿਕ PB72 ਅੱਜ ਛੁੱਟੀ ਲੈ ਕੇ ਆਪਣੇ ਕਾਰੋਬਾਰ ਤੋਂ
ਹੋਰ ਜੀ,
ਘੱਗਰ ਤੇ ਮਿੱਟੀ ਦੀ ਸੇਵਾ ਕਰਦੇ ਹੋਏ।
ਘੱਗਰ ਤੇ ਮਿੱਟੀ ਦੀ ਸੇਵਾ ਚੱਲਣ ਦੀ ਜੀ।
ਬਹੁਤ ਦਿਨਾਂ ਦੀ ਇੱਥੇ ਟਰੈਕਟਰਾਂ ਦੀ ਸੇਵਾ ਚੱਲ ਰਹੀ ਹੈ।
ਬਾਈ ਨੇ ਦਰਜਨ ਕੇਲਿਆਂ ਦੀ ਵਿਚਾਲੀ ਧਰੀ ਹੋਵੇ ਮੇਰਾ ਦੇ ਕੋਲ ਹੀ। ਮੈਂ ਜਿੰਨਾ ਸੇਵਾ ਕਰਨੀ ਉਹਨਾਂ ਖਾਣਾ ਤਾਂ ਹੈ। ਜਿਹੜੇ ਘਰ ਬੈਠੇ ਉਹਨਾਂ ਉਹ ਕਿਵੇਂ ਖਾਣਗੇ? ਸੇਵਾ ਹੀ ਨਹੀਂ ਕਰਨੀ ਉਹਨਾਂ ਮੈਂ ਕਿਹਾ।
ਪਾਣੀ ਦਾ ਵਹਾਅ ਬਹੁਤ ਤੇਜ਼ ਹੈ।
ਉਹ ਬਾਈ ਫੇਰ ਲੱਗੇ ਆਉਂਦੇ ਜੇ।
ਅਸੀਂ 3-4 ਦਿਨ ਪਹਿਲਾਂ ਆਏ ਸੀ,
ਪਰਸੋਂ ਆਏ ਸੀ ਆਪਾਂ।
ਉਦੋਂ ਪਾਣੀ ਘੱਟ ਸੀ, ਹੁਣ ਕਹਿੰਦੇ ਨੇ 2 ਫੁੱਟ ਵੱਧ ਚੁੱਕਿਆ ਹੈ।
ਪੁਰਾਣੇ ਤੋਂ ਘੱਗਰ ਲਾਈਵ ਸੇਵਾ ਚੱਲ ਰਹੀ ਹੈ, ਕਾਰ ਸੇਵਾ ਬਾਬਿਆਂ ਦੀ। ਬਾਬਾ ਮਨਪ੍ਰੀਤ ਸਿੰਘ ਨੇ ਡਿਊਟੀ ਵੀ ਭੇਜੀ ਹੈ। ਬਾਬਾ ਜੀ ਵੀ ਮਦਦ ਕਰਦੇ ਆ ਘੱਗਰ ਦੀ। ਬਹੁਤ ਹੀ ਸੇਵਾ ਕਰਦੇ ਆਏ ਨੇ
ਆਪਾਂ ਚੱਲਣੇ
ਸੇਵਾ ਕਰਦੇ ਪਏ ਨੇ।
ਕੇਲੇ ਖਾਣਾ ਹੋ ਜਾਣੇ ਕੇਲੇ ਓਏ
ਇੱਕ ਪਾਸੇ ਲੰਗਰ ਚੱਲੀ ਜਾਂਦੇ ਨੇ ਬਾਬਿਆਂ ਦੇ, ਇਹ ਸੇਵਾ ਚੱਲ ਰਹੀ ਹੈ।
ਖਾ ਲੈ ਜਾਣੇ
ਲੰਘ ਜਾਓ, ਲੰਘ ਜਾਓ।
ਨਾਲੇ ਕਿਤੇ ਕੇਲੇ ਖਾਣੇ ਨੇ ਅਸੀਂ। ਖਾਣੇ ਆਹ ਉਤਲੇ ਫੜਾ ਦੇ।
ਨਹੀਂ ਨਹੀਂ,
ਹੋਰ ਬਸ ਬਸ
ਬਸ ਜੀ ਬਸ, ਬਸ ਜੀ ਬਸ ਵੀਰੇ, ਬਸ ਜੀ ਕੋਈ ਨਹੀਂ। ਮਨਪ੍ਰੀਤ ਸਿੰਘ ਭਿੰਡਰ ਫਾਰਮਰ ਟੀਵੀ ਕੇਲੇ ਖਾਣ ਦੀ ਸੇਵਾ ਕਰ ਰਹੇ ਨੇ।
ਸੇਵਾ 'ਚ ਸਾਡਾ ਵੀ ਪੂਰਾ ਯੋਗਦਾਨ ਹੈ।
ਵੀਰੇ ਖਾਣ ਦੀ ਵੀ ਸੇਵਾ ਹੁੰਦੀ, ਜਿਹਨੂੰ ਖਾਏਗਾ ਨਹੀਂ ਉਹ ਖਰਾਬ ਹੋ ਜਾਂਦਾ ਸਮਾਨ।
ਖਰਾਬ ਤਾਂ ਨਹੀਂ ਹੋਣ ਦਿੰਦੇ ਤੁਸੀਂ?
ਅਸੀਂ ਕੋਈ ਵੀ ਨਹੀਂ ਹੋਣ ਦਿੰਦਾ ਵੀਰੇ।
ਰਾਤ ਘੱਟ ਵੱਧ ਆਪਾਂ ਹੁਣ
ਮੀਂਹ ਵੀ ਆ ਗਿਆ ਜੀ ਮਾੜਾ ਮਾੜਾ, ਕਣੀਆਂ ਫਿਰ ਦੁਬਾਰਾ ਪੈਣ ਲੱਗ ਗਈਆਂ ਨੇ।
ਇਹਨੂੰ ਕੋਈ ਭੁੱਖਾ ਨਹੀਂ ਦਿੰਦਾ ਸਾਡੇ ਹੁੰਦੇ।
ਆਪ ਹੀ ਮਤਲਬ ਵੱਡੇ ਨੂੰ ਬੈਠੇ ਹੋ।
ਯਾਰ ਪਰਮੇਨ ਕੋ ਦੋਸਤਾਂ ਲਾਓ। ਕਿੰਨੇ ਜੁੜ ਗਏ ਨੀ ਉਹ?
ਕੋਈ ਵੀ ਨਹੀਂ ਹੈਗਾ, ਬਾਅਦ ਚ ਵੇਖ ਲੈਣਗੇ ਲੋਕ।
ਸਾਲਾ ਇਕੱਲਾ ਹੀ ਭਕਾਈ ਮਾਰੀ ਜਾਂਦਾ ਓਏ।
ਦੂਜੀ ਵੀਡੀਓ ਬਣਾ ਲਓ ਅਗਲੇ ਨੇ।
ਓਏ ਤੇ ਲੋਕੀ ਸੁੱਤੇ ਨੇ ਅਜੇ, ਬਾਅਦ ਚ ਵੇਖਣਗੇ, ਦੁਪਹਿਰ ਹੈ ਨਾ।
ਲੋਕੀ ਨਹੀਂ ਸੁੱਤੇ ਪੁੱਤ, ਤੇਰੀ ਕਿਸਮਤ ਸੁੱਤੀ।
ਐਵੇਂ ਦੀ ਗੱਲ ਹੀ ਕੋਈ ਨਹੀਂ।
ਪੁੱਤ, ਲੋਕੀ ਨਹੀਂ ਸੁੱਤੇ, ਤੁਹਾਡੀ ਕਿਸਮਤ ਸੌਂ ਪਈ।
ਤੂੰ ਕਹਿੰਦਾ ਐਵੇਂ ਗੱਲ ਨਹੀਂ ਕਰਨੀ, ਮੈਂ ਕਿਸੇ ਕੋਲੇ ਦੇ ਵਿੱਚ ਬਣੇ ਨੇ। ਆਹਾ ਹਾ, ਹਵਾ ਬੜੀ ਠੰਡੀ ਆਈ ਆ।